ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਹਾਡੇ ਨਾਲ ਜੋ ਵਿਚਾਰ ਸਾਂਝੇ ਕੀਤੇ ਜਾ ਰਹੇ ਨੇ, ਇਹ ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ ਵਿੱਚੋਂ ਲਏ ਗਏ ਨੇ। ਆਓ ਇੱਕ ਹੋਰ ਸਾਖੀ ਆਪਾਂ ਸਾਂਝੀ ਕਰੀਏ, ਨਾਟਕ ਦੀ ਪੇਸ਼ਕਾਰੀ। ਪੰਜਾਬ ਦਾ ਸੂਬੇਦਾਰ ਯਾਨੀ ਕਿ ਗਵਰਨਰ ਜ਼ਕਰੀਆ ਖਾਨ ਦਿੱਲੀ ਦੇ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲੇ ਨੂੰ ਮੰਗਿਆ ਟੈਕਸ ਦੇਣ ਤੋਂ ਅਸਮਰੱਥ ਸੀ, ਕਿਉਂਕਿ ਉਹ ਟੈਕਸ ਬਹੁਤ ਜ਼ਿਆਦਾ ਮੰਗਦੇ ਸਨ ਦਿੱਲੀ ਵਾਲੇ। ਜ਼ਕਰੀਆ ਖਾਨ ਨੇ ਖੁਦ ਇੱਕ ਸੁਨੇਹਾ ਨਵਾਬ ਕਪੂਰ ਸਿੰਘ ਕੋਲ ਭੇਜਿਆ ਕਿ ਦਿੱਲੀ ਨੂੰ ਟੈਕਸ ਵਾਲਾ 14 ਲੱਖ ਰੁਪਈਆ ਜਾ ਰਿਹਾ ਹੈ, ਜੇ ਹਿੰਮਤ ਮਾਰ ਸਕਦੇ ਹੋ ਤਾਂ ਲੁੱਟ ਲਓ। ਉੱਧਰ ਰੰਗੀਲੇ ਨੂੰ ਕਹਿ ਦਿੱਤਾ ਕਿ ਸਿੱਖਾਂ ਨੇ ਖਜ਼ਾਨਾ ਲੁੱਟ ਲੈਣਾ ਹੈ, ਦਿੱਲੀ ਤੋਂ ਗਾਰਡ ਭੇਜ ਦਿਓ, ਪਹਿਰੇਦਾਰ ਭੇਜ ਦਿਓ। ਦਿੱਲੀ ਤੋਂ ਫੌਜੀ ਟੁਕੜੀ ਆ ਗਈ। ਇਕੱਠਾ ਕੀਤਾ ਖਜ਼ਾਨਾ ਖੱਚਰਾਂ 'ਤੇ ਲੱਦ ਕੇ ਦਿੱਲੀ ਨੂੰ ਤੋਰ ਦਿੱਤਾ। ਆਪਣੇ ਪਹਿਰੇਦਾਰਾਂ ਨੂੰ ਜ਼ਕਰੀਆ ਖਾਨ ਨੇ ਸਾਰੀ ਗੱਲ ਸਮਝਾ ਦਿੱਤੀ। ਗੋਇੰਦਵਾਲ ਦੇ ਪੱਤਣ 'ਤੇ ਦਰਿਆ ਪਾਰ ਕਰਦਿਆਂ ਸਿੰਘ ਆ ਪਏ ਦਾ ਸ਼ੋਰ ਮਚ ਗਿਆ। ਜ਼ਕਰੀਆ ਖਾਨ ਦੇ ਸਿਪਾਹੀ ਦੌੜ ਗਏ। ਰੰਗੀਲੇ ਵਾਲੇ ਕੁਝ ਨੱਸ ਗਏ ਤੇ ਕੁਝ ਮਾਰੇ ਗਏ। ਸਾਰਾ ਖਜ਼ਾਨਾ ਸਿੰਘਾਂ ਨੇ ਉਡਾ ਲਿਆ। ਅਸਲ ਵਿੱਚ ਖਜ਼ਾਨਾ ਲੁੱਟ ਕੇ ਜ਼ਕਰੀਆ ਖਾਨ ਇੱਕ ਪਾਸੇ ਸਿੱਖਾਂ ਨੂੰ ਖੁਸ਼ ਕਰਨਾ ਚਾਹੁੰਦਾ ਸੀ, ਦੂਜੇ ਪਾਸੇ ਮੁਹੰਮਦ ਸ਼ਾਹ ਰੰਗੀਲੇ ਅੰਦਰ ਡਰ ਬਿਠਾਉਣਾ ਚਾਹੁੰਦਾ ਸੀ। ਭਾਵੇਂ ਖਜ਼ਾਨਾ ਲੁੱਟਿਆ ਗਿਆ 14 ਲੱਖ, ਪਰ ਉਸਨੇ ਰੰਗੀਲੇ ਨੂੰ ਦੱਸਿਆ ਕਿ ਅਸੀਂ ਤਾਂ 30 ਲੱਖ ਰੁਪਈਆ ਗੁਆ ਚੁੱਕੇ ਹਾਂ, ਸਿੱਖ ਸਾਡਾ 30 ਲੱਖ ਰੁਪਈਆ ਲੁੱਟ ਕੇ ਲੈ ਗਏ, ਬਾਕੀ ਖੁਦ ਇਹ ਹੜੱਪ ਕਰ ਗਿਆ ਜ਼ਕਰੀਆ ਖਾਨ। ਇਸ ਘਟਨਾ ਤੋਂ ਮਗਰੋਂ ਰੰਗੀਲੇ ਬਾਦਸ਼ਾਹ ਨੇ ਜ਼ਕਰੀਆ ਖਾਨ ਨੂੰ ਦਿੱਲੀ ਬੁਲਾਇਆ। ਸਿੱਖਾਂ ਬਾਰੇ ਕਾਫੀ ਗੰਭੀਰਤਾ ਨਾਲ ਵਿਚਾਰ ਹੋਈ। ਜ਼ਕਰੀਆ ਖਾਨ ਸਿੱਖਾਂ ਨਾਲ ਜੰਗ ਲੜਦਾ ਸੌਖਾ ਨਹੀਂ ਸੀ। ਉਹ ਚਾਹੁੰਦਾ ਸੀ ਕਿ ਸਿੱਖਾਂ ਨਾਲ ਕੋਈ ਲੈ ਦੇ ਕੇ ਸਮਝੌਤਾ ਹੋ ਜਾਵੇ ਤੇ ਆਰਾਮ ਨਾਲ ਜ਼ਿੰਦਗੀ ਬਤੀਤ ਕਰੀਏ। ਸਾਰੀ ਗੱਲਬਾਤ ਸੁਣ ਕੇ ਰੰਗੀਲੇ ਨੇ ਕਿਹਾ ਕਿ ਸਿੱਖਾਂ ਦੀ ਕਾਰਗੁਜ਼ਾਰੀ ਬਾਰੇ ਕੁਝ ਚੰਗੀ ਤਰ੍ਹਾਂ ਸਮਝਾ ਕਿ ਉਹ ਕਿਹੋ ਜਿਹੇ ਲੋਕ ਹਨ, ਕਿਵੇਂ ਹਮਲਾ ਕਰਦੇ ਨੇ, ਹਥਿਆਰਾਂ ਦੇ ਕਿੰਨੇ ਕੁ ਮਾਹਰ ਨੇ, ਵਗੈਰਾ ਵਗੈਰਾ। ਜ਼ਕਰੀਆ ਖਾਨ ਆਪਣੇ ਨਾਲ ਪੰਜਾਬ ਤੋਂ ਮਰਾਸੀਆਂ ਨੂੰ ਸਾਰੀ ਸਿਖਲਾਈ ਦੇ ਕੇ ਦਿੱਲੀ ਲੈ ਗਿਆ ਸੀ ਤਾਂ ਕਿ ਸਿੱਖਾਂ ਬਾਰੇ ਨਾਟਕ ਕਰਕੇ ਰੰਗੀਲੇ ਨੂੰ ਵਿਖਾਇਆ ਜਾਵੇ। ਲਾਲ ਕਿਲ੍ਹੇ ਦੇ ਅੰਦਰ ਖੁੱਲ੍ਹੇ ਮੈਦਾਨ ਵਿੱਚ ਰੰਗੀਲਾ ਤੇ ਹੋਰ ਵੱਡੇ ਅਫਸਰ ਉੱਚੀ ਥਾਂ 'ਤੇ ਬੈਠ ਗਏ। ਹੋਰ ਤਮਾਸ਼ਬੀਨਾਂ ਦੀ ਭੀੜ ਬਹੁਤ ਜੁੜੀ ਹੋਈ ਸੀ। ਮਿੱਥੇ ਸਮੇਂ 'ਤੇ ਮਰਾਸੀਆਂ ਨੇ ਖੰਡੇ ਦੀ ਪਹੁਲ ਤਿਆਰ ਕੀਤੀ, ਯਾਨੀ ਕਿ ਨਾਟਕ ਕੀਤਾ।
ਪੰਜਾਂ ਸਿੰਘਾਂ ਤੋਂ ਬਹੁਤ ਸਾਰਿਆਂ ਨੇ ਪੌਲ ਛਕ ਲਈ, ਜ਼ੋਰਦਾਰ ਜੈਕਾਰੇ ਗਜਾਏ, ਆਪਸ ਵਿੱਚ ਇੱਕ ਦੂਜੇ ਨੂੰ ਆਪੋ ਆਪਣੇ ਹਥਿਆਰ ਵਰਤਣ ਬਾਰੇ ਸਲਾਹ ਦਿੱਤੀ, ਗੱਤਕਾ ਖੇਲਿਆ। ਫਿਰ ਇਲਾਕੇ ਦੀ ਵੰਡ ਕਰਕੇ ਹਮਲੇ ਲਈ ਚੜ੍ਹਾਈ ਕੀਤੀ ਗਈ। ਇਹ ਹਥਿਆਰਬੰਦ ਚੜ੍ਹਾਈ ਅਜਿਹੀ ਭਿਆਨਕ ਸੀ ਕਿ ਨਾਟਕ ਵੇਖਣ ਵਾਲਿਆਂ ਦੇ ਆਹੂ ਲਾਹ ਦਿੱਤੇ, ਸੱਥਰ ਵਿਛਾ ਦਿੱਤੇ ਇਹਨਾਂ ਨਾਟਕ ਕਰਨ ਵਾਲਿਆਂ ਨੇ। ਸਾਰੇ ਬੰਨੇ ਹਾਹਾਕਾਰ ਮਚ ਗਈ। ਪੰਡਾਲ ਵਿੱਚੋਂ ਜਿੱਧਰ ਕਿਸੇ ਨੂੰ ਰਾਹ ਲੱਭਿਆ, ਉੱਧਰ ਨੂੰ ਹੀ ਦੌੜ ਪਿਆ। 10 ਕੁ ਬੰਦੇ ਮਾਰੇ ਗਏ, ਕਾਫੀ ਸਾਰੇ ਜ਼ਖਮੀ ਹੋ ਗਏ। ਬੜੀ ਮੁਸ਼ਕਲ ਨਾਲ ਉੱਪਰ ਜਾਲ ਸੁੱਟ ਕੇ ਨਾਟਕ ਵਾਲੇ ਸਿੱਖਾਂ ਨੂੰ ਕਾਬੂ ਕੀਤਾ ਗਿਆ। ਮੁਹੰਮਦ ਸ਼ਾਹ ਰੰਗੀਲੇ ਅੱਗੇ ਇਹਨਾਂ ਨੂੰ ਪੇਸ਼ ਕੀਤਾ ਗਿਆ। ਰੰਗੀਲੇ ਨੇ ਪੁੱਛਿਆ ਕਿ ਤੁਸੀਂ ਤਾਂ ਕੇਵਲ ਨਾਟਕ ਕਰਨਾ ਸੀ, ਆਹ ਸੱਚਮੁੱਚ ਬੰਦੇ ਤੁਸੀਂ ਕਿਉਂ ਮਾਰ ਦਿੱਤੇ? ਮਰਾਸੀਆਂ ਦਾ ਮੁਖੀ ਆਖਣ ਲੱਗਾ, ਬਾਦਸ਼ਾਹ ਸਲਾਮਤ, ਗੁਸਤਾਖੀ ਲਈ ਮਾਫ ਕਰ ਦਿਓ। ਇਹਨਾਂ ਸਿੱਖਾਂ ਦੀ ਨਕਲ ਉਤਾਰਨ ਵਾਲੇ ਮਿਰਾਸੀਆਂ ਨੇ ਨਕਲੀ ਅੰਮ੍ਰਿਤ ਤਿਆਰ ਕੀਤਾ ਸੀ। ਸਾਨੂੰ ਸਾਰੀ ਬਾਣੀ ਵੀ ਯਾਦ ਨਹੀਂ ਹੈ, ਫਿਰ ਵੀ ਖੰਡੇ ਕੀ ਪਾਹੁਲ ਵਿੱਚੋਂ ਇੰਨੀ ਸ਼ਕਤੀ ਸਾਡੇ ਵਿੱਚ ਪ੍ਰਵੇਸ਼ ਕਰ ਗਈ, ਅਸੀਂ ਆਪੇ ਆਪੇ ਤੇ ਕਾਬੂ ਨਾ ਰੱਖ ਸਕੇ। ਸਾਨੂੰ ਆਪਣਾ ਆਪਾ ਸਿੱਖ ਨਜ਼ਰ ਆਇਆ, ਅੰਦਰ ਜੋਸ਼ ਠਾਠਾਂ ਮਾਰਨ ਲੱਗਾ ਤੇ ਅਸੀਂ ਕਿਰਪਾਨਾਂ ਧੂਹ ਲਈਆਂ। ਅੱਗੇ ਤਮਾਸ਼ਾ ਤੁਸੀਂ ਵੇਖ ਹੀ ਲਿਆ ਹੈ। ਤੇ ਅੱਗੋਂ ਜ਼ਕਰੀਆ ਖਾਨ ਨੇ ਗੱਲ ਸਾਂਭ ਲਈ ਕਿ ਬਾਦਸ਼ਾਹ ਸਲਾਮਤ, ਆਹ ਜੋ ਨਕਲੀ ਸਿੱਖ ਇੰਨੇ ਬਹਾਦਰ ਹਨ ਤਾਂ ਖੁਦ ਹੀ ਸੋਚੋ ਕਿ ਅਸਲੀ ਸਿੱਖ ਕਿੰਨੇ ਵੱਡੇ ਸੂਰਮੇ ਜਾਂ ਬਹਾਦਰ ਹੋਣਗੇ। ਉਹਨਾਂ ਵਿੱਚੋਂ ਇੱਥੇ ਕੋਈ ਜੇ ਸਿੱਖ ਆ ਜਾਂਦਾ ਤਾਂ ਸਾਡਾ ਦੋਵਾਂ ਦਾ ਫਾਤਿਹਾ ਪੜ੍ਹਿਆ ਜਾਣਾ ਲਾਜ਼ਮੀ ਸੀ। ਇਸ ਨਾਟਕ ਤੋਂ ਮਗਰੋਂ ਮੁਹੰਮਦ ਸ਼ਾਹ ਰੰਗੀਲੇ ਨੇ ਆਪਣੇ ਵਿਚੋਲੇ ਭੇਜ ਕੇ ਸਿੱਖਾਂ ਨਾਲ ਸਮਝੌਤਾ ਕਰਕੇ ਸਰਦਾਰ ਕਪੂਰ ਸਿੰਘ ਨੂੰ ਨਵਾਬ ਗਵਰਨਰ ਦਾ ਜਾਣੀ ਕਿ ਖਿਤਾਬ ਤੇ ਚੰਗੀ ਜਗੀਰ ਦੇ ਦਿੱਤੀ। ਇਹ ਘਟਨਾ ਸੰਨ 1733 ਦੀ ਹੈ। ਇਸ ਘਟਨਾ ਦਾ ਜ਼ਿਕਰ ਗਿਆਨੀ ਗਿਆਨ ਸਿੰਘ ਨੇ ਪੰਥ ਪ੍ਰਕਾਸ਼ ਵਿੱਚ ਸਫਾ 640 ਤੇ ਕੀਤਾ ਹੈ। ਇਉਂ ਮਹਿਸੂਸ ਹੁੰਦਾ ਹੈ ਕਿ ਜ਼ਕਰੀਆ ਖਾਨ ਮਿਰਾਸੀਆਂ ਦੇ ਬਹਾਨੇ ਵਿਸ਼ਵਾਸਯੋਗ ਸਿੱਖਾਂ ਨੂੰ ਦਿੱਲੀ ਲੈ ਗਿਆ। ਉਹਨਾਂ ਨੂੰ ਸਾਰੀ ਗੱਲ ਚੰਗੀ ਤਰ੍ਹਾਂ ਸਮਝਾ ਦਿੱਤੀ ਕਿ ਤੁਸੀਂ ਮਰਾਸੀ ਬਣੇ ਰਹਿਣਾ ਹੈ, ਪਰ ਕੰਮ ਸਿੰਘਾਂ ਵਾਲੇ ਕਰਕੇ ਵਿਖਾਣੇ ਨੇ। ਰੰਗੀਲੇ ਬਾਦਸ਼ਾਹ ਨੂੰ ਡਰਾ ਕੇ ਕੁਝ ਮੈਂ ਖੱਟੀ ਖੱਟ ਲਵਾਂਗਾ, ਜਗੀਰ ਤੇ ਨਵਾਬੀ ਮੈਂ ਤੁਹਾਨੂੰ ਦਵਾ ਦੇਵਾਂਗਾ। ਇਹ ਸਾਰਾ ਕੁਝ ਇੱਕ ਸਮਝੌਤੇ ਤਹਿਤ ਹੋਇਆ ਸੀ, ਕਿਉਂਕਿ ਵਿਚਾਰੇ ਮਰਾਸੀਆਂ ਵਿੱਚ ਇੰਨੀ ਹਿੰਮਤ ਕਿੱਥੇ ਕਿ ਰੰਗੀਲੇ ਬਾਦਸ਼ਾਹ ਦੇ ਸਾਹਮਣੇ ਹੀ ਬੰਦਿਆਂ ਨੂੰ ਵੱਢਣਾ ਸ਼ੁਰੂ ਕਰ ਦੇਣ।
ਇਹ ਡਰ ਵੀ ਹਾਵੀ ਰਹਿਣਾ ਸੀ ਕਿ ਇਸ ਅਪਰਾਧ ਕਾਰਨ ਰੰਗੀਲਾ ਜੀ ਫਾਂਸੀ ਨਾ ਲਟਕਾ ਦੇਣ। ਭਾਵੇਂ ਪੂਰੇ ਸਬੂਤ ਤਾਂ ਨਹੀਂ ਮਿਲਦੇ, ਪਰ ਮੇਰਾ ਯਕੀਨ ਬੱਝਦਾ ਹੈ ਕਿ ਅਜਿਹਾ ਕਾਰਨਾਮਾ ਜ਼ਕਰੀਆ ਖਾਨ ਦੀ ਸਹਿਮਤੀ ਨਾਲ ਸਿੰਘਾਂ ਨੇ ਹੀ ਕੀਤਾ ਹੋਵੇਗਾ। ਜਿਸ ਤਰ੍ਹਾਂ ਦੇ ਨਤੀਜੇ ਬਾਰੇ ਆਸ ਲਾਈ ਸੀ, ਉਹੀ ਪ੍ਰਾਪਤ ਹੋ ਗਿਆ, ਪਰ ਜ਼ਕਰੀਆ ਖਾਨ ਦੀ ਨੀਅਤ ਸਾਫ਼ ਨਾ ਹੋਣ ਕਰਕੇ ਇਹ ਸਮਝੌਤਾ ਛੇਤੀ ਹੀ ਟੁੱਟ ਗਿਆ ਤੇ ਸਿੰਘਾਂ ਦੀ ਜੰਗ ਫਿਰ ਜ਼ੁਲਮ ਦੇ ਵਿਰੁੱਧ ਚੱਲ ਪਈ। ਤੇ ਇਸ ਬਾਰੇ ਭਾਈ ਸੰਤੋਖ ਸਿੰਘ ਲਿਖਦਾ ਹੈ, ਵਾਹਿਗੁਰੂ ਜੀ ਕੋ ਸੁਤ ਭਇਓ, ਖਾਲਸਾ ਸੋ ਨੀਕਾ ਅਤ, ਵਾਹਿਗੁਰੂ ਜੀ ਕੀ ਮਿਲ ਫਤਿਹ ਸੋ ਬੁਲਾਈ ਹੈ। ਪੀਰ ਪਾਤਸ਼ਾਹ ਕਰਾਮਾਤੀ ਜੋ ਅਮਰ ਪੰਥ, ਹਿੰਦੂ ਔ ਤੁਰਕ ਹੂੰ ਕੀ ਕਾਣ ਕੋ ਮਿਟਾਈ ਹੈ। ਤੀਸਰਾ ਮਜ਼ਹਬ ਜਗ ਦੇਖ ਕੇ ਅਜਬ ਮਹਾ, ਵੈਰੀ ਕੋ ਗਜਬ ਭਇਓ ਛੀਨੈ ਠਕੁਰਾਈ ਹੈ। ਧਰਮ ਸਥਾਪਦੇ ਕੋ, ਪਾਪਨ ਕੇ ਖਾਪਬੇ ਕੋ, ਗੁਰੂ ਜਾਪਬੇ ਕੋ, ਨਈ ਰੀਤ ਯੋਂ ਚਲਾਈ ਹੈ, ਨਈ ਰੀਤ ਯੋਂ ਚਲਾਈ ਹੈ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।